ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਬਣ ਰਹੀ ਹੈ ਜੀ ਇੱਕ ਹੋਰ ਨਵੀਂ ਸਰਾਂ ਤੇ ਇਹਦੀ ਸੇਵਾ ਕਰਾ ਰਹੇ ਨੇ ਕਾਰ ਸੇਵਾ ਵਾਲੇ ਭੂਰੀ ਵਾਲੇ ਬਾਬਾ ਜੀ, ਔਰ ਬਹੁਤ ਸ਼ਾਨਦਾਰ ਲੁੱਕ ਹੈ।
ਪਤਾ ਕਰਕੇ।
ਫਾਈਵ ਸਟਾਰ ਹੋਟਲ ਦੇ ਕਮਰਿਆਂ ਨੂੰ ਵੀ ਮਾਤ ਪਾਉਂਦੀ ਹੈ ਸਰਾਂ। ਇਹ ਗੁਰੂ ਗੋਬਿੰਦ ਸਿੰਘ ਨਿਵਾਸ ਪੁਰਾਣਾ ਬਣਿਆ ਹੋਇਆ ਹੈ ਜੀ, ਇਹ ਵੀ ਬਹੁਤ ਵੱਡਾ ਹੈ। ਤੇ ਹੁਣ ਆਪਾਂ ਕਰਦੇ ਹਾਂ ਤਖਤ ਸਾਹਿਬ ਦੇ ਦਰਸ਼ਨ ਦੀਦਾਰੇ। ਤਖਤ ਸਾਹਿਬ ਦੇ ਬਾਹਰ ਵੀ ਪਾਰਕ ਬਣ ਰਹੀ ਹੈ, ਜਿਹੜੀ ਦਿੱਖ ਹੈ ਉਹ ਵੀ ਕਾਰ ਸੇਵਾ ਵਾਲਿਆਂ ਵੱਲੋਂ ਬਹੁਤ ਸੋਹਣੀ ਦਿੱਤੀ ਜਾ ਰਹੀ ਹੈ। ਸੱਜੇ ਪਾਸੇ ਉਹਨਾਂ ਨੇ ਜਿਹੜਾ ਜੋੜਾ ਘਰ ਬਣਾ ਦਿੱਤਾ, ਬਹੁਤ ਵਧੀਆ। ਕਰੋ ਜੀ ਤਖਤ ਸਾਹਿਬ ਦੇ ਦਰਸ਼ਨ। ਵੇਖੋ ਨੀਲੇ ਆਕਾਸ਼ ਦੇ ਵਿੱਚ ਚਿੱਟਾ ਸੰਗਮਰਮਰ ਕਿੱਡਾ ਸੋਹਣਾ ਲੱਗ ਰਿਹਾ ਔਰ ਤਖਤ ਸਾਹਿਬ ਕਿੱਡਾ ਸੋਹਣਾ ਲੱਗ ਰਿਹਾ। ਐਂ ਲੱਗ ਰਿਹਾ ਕਿ ਜਿਵੇਂ ਅਕਾਲ ਪੁਰਖ ਨੇ ਆਪ ਆਕਾਸ਼ ਦੇ ਵਿੱਚੋਂ ਇੱਥੇ ਸਥਾਪਿਤ ਕਰ ਦਿੱਤਾ ਹੋਵੇ ਤਖਤ ਸ੍ਰੀ ਕੇਸਗੜ੍ਹ ਸਾਹਿਬ। ਜਦੋਂ ਗੁਰੂ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਤੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ ਤੇ ਹੋਰ ਉਹਨਾਂ ਦੇ ਪਿਆਰੇ ਸਿੰਘ ਇੱਥੇ ਹੋਣਗੇ ਤਾਂ ਉਹ ਸਮਾਂ ਕਿੰਨਾ ਵਧੀਆ ਹੋਏਗਾ, ਕਿੰਨਾ ਆਨੰਦ ਆਉਂਦਾ ਹੋਵੇਗਾ ਜਦੋਂ ਗੁਰੂ ਜੀ ਦੀ ਫੌਜ ਤੇ ਚੜ੍ਹਦੀ ਕਲਾ ਵਾਲੇ ਇੱਥੇ ਸਿੰਘ ਰਹਿੰਦੇ ਹੋਣਗੇ। ਅੱਜ ਅਸੀਂ ਆਏ ਸੀ ਜੀ ਇੱਥੇ ਅਖੰਡ ਪਾਠ ਸਾਹਿਬ ਬੁੱਕ ਕਰਾਉਣ ਵਾਸਤੇ ਅਤੇ ਅਕਤੂਬਰ ਦੇ ਵਿੱਚ ਸਾਨੂੰ ਡੇਟ ਮਿਲੀ ਹੈ। ਡੇਟਾਂ ਤਾਂ ਸ਼ਾਇਦ ਪਹਿਲਾਂ ਵੀ ਖਾਲੀ ਹੋਣਗੀਆਂ, ਪਰ ਉਹ ਥੋੜ੍ਹਾ ਮੌਸਮ ਸਹੀ ਹੁੰਦਾ ਹੈ ਅਤੇ ਕੁਝ ਅਸੀਂ ਛੁੱਟੀ ਦਾ ਹਿਸਾਬ ਕਿਤਾਬ ਦੇਖ ਕੇ ਅਕਤੂਬਰ ਦੀ ਡੇਟ ਲਈ ਹੈ। ਅਤੇ ਹੁਣ ਅਸੀਂ ਦਰਸ਼ਨ ਕਰ ਲਏ ਨੇ ਅਤੇ ਹੁਣ ਅਸੀਂ ਇੱਥੋਂ ਪਾਉਣ ਲੱਗੇ ਹਾਂ ਜੀ ਚਾਲੇ। ਅਤੇ ਇਹ ਗੁਰੂ ਘਰ ਹੈਗਾ ਜੀ ਮਾਤਾ ਸਾਹਿਬ ਕੌਰ ਜੀ ਦਾ।
ਤੇਰੇ ਪਿਆਰੇ, ਤੇਰੇ ਪਿਆਰੇ,
ਹੁਣ ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼ਹੀਦੀ ਬਾਗ ਸਾਹਿਬ। ਇਹ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਦੇ ਪ੍ਰਬੰਧ ਅਧੀਨ ਹੈ ਅਤੇ ਇਸ ਵੇਲੇ ਇੱਥੇ ਜਿਹੜੇ ਮੁੱਖ ਸੇਵਾਦਾਰ ਨੇ ਬਾਬਾ ਗੁਰਦੇਵ ਸਿੰਘ ਜੀ ਨੇ ਇਸ ਸਥਾਨ 'ਤੇ। ਅਤੇ ਇਹਦਾ ਵੀ ਦਰਬਾਰ ਅਤੇ ਬਿਲਡਿੰਗ ਬਹੁਤ ਸੋਹਣੀ ਬਣੀ ਹੋਈ ਹੈ।
ਉਹ ਸਾਹਮਣੇ, ਉਹ ਸਾਹਮਣੇ ਇੱਥੇ ਖੜੇ ਨੇ।
ਬਿਲਡਿੰਗ ਤੁਸੀਂ ਦੇਖ ਰਹੇ ਹੋ, ਦਰਬਾਰ ਸਾਹਿਬ ਵੀ ਇਹਦਾ ਬਹੁਤ ਵਧੀਆ ਅੰਦਰੋਂ ਬਣਿਆ ਹੋਇਆ, ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈ।
ਹਾਂ, ਉੱਥੇ ਹੀ ਹੈ। ਹਾਂਜੀ ਹਾਂਜੀ।
ਅਤੇ ਹੋਲੇ ਮਹੱਲੇ 'ਤੇ ਤਾਂ ਇੱਥੇ ਵੀ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ, ਕਿਉਂਕਿ ਨੀਲੇ ਬਾਣਿਆਂ ਵਾਲੇ, ਦਮਾਲਿਆਂ ਵਾਲੇ ਸਿੰਘ ਸਰਦਾਰ ਇੱਥੇ ਉਸ ਟਾਈਮ ਵੱਡੀ ਗਿਣਤੀ ਵਿੱਚ ਮੌਜੂਦ ਹੁੰਦੇ ਨੇ ਅਤੇ ਉਦੋਂ ਵੀ ਇੱਕ ਵੱਖਰਾ ਹੀ ਆਨੰਦ ਹੁੰਦਾ।
ਜਾਣੇ ਆ। ਹਾਂਜੀ ਹਾਂਜੀ।
ਅਤੇ ਹੁਣ ਅਸੀਂ ਇੱਥੇ ਲੰਗਰ ਛਕਾਂਗੇ।
ਉਹ ਪਿੱਛੇ ਦਾ ਕਿਸੇ ਉਧਰ ਹੀ।
ਅਤੇ ਹੁਣ ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਕਿਉਂਕਿ ਫਤਿਹਗੜ੍ਹ ਸਾਹਿਬ ਦੇ ਅੱਗੋਂ ਲੰਘਣਾ ਹੋਵੇ ਅਤੇ ਬਿਨਾਂ ਦਰਸ਼ਨ ਕਰ ਕਰਕੇ ਲੰਘੀਏ, ਇੱਦਾਂ ਹੋ ਨਹੀਂ ਸਕਦਾ। ਅਤੇ ਮਹਾਰਾਜ ਦੀ ਕਿਰਪਾ ਹੋਈ ਅਤੇ ਅੰਦਰ ਅਸੀਂ ਦਰਸ਼ਨ ਦੀਦਾਰੇ ਕਰਨ ਵਾਸਤੇ ਆ ਗਏ ਅਤੇ ਭੋਰਾ ਸਾਹਿਬ 'ਚ ਮੱਥਾ ਟੇਕ ਲਿਆ, ਦਰਬਾਰ ਸਾਹਿਬ 'ਚ ਵੀ ਮੱਥਾ ਟੇਕ ਲਿਆ ਅਤੇ ਠੰਡਾ ਬੁਰਜ ਸਾਹਿਬ 'ਤੇ ਵੀ ਮੱਥਾ ਟੇਕ ਲਿਆ। ਅਤੇ ਹੁਣ ਅਸੀਂ ਵਾਪਸੀ ਚੱਲੇ ਹਾਂ। ਦੇਖੋ ਕਿੱਡੀ ਸੋਹਣੀ ਬਿਲਡਿੰਗ ਅਤੇ ਕਿੱਡਾ ਸੋਹਣਾ ਮੌਸਮ ਹੈ, ਕਿੰਨਾ ਆਨੰਦ ਹੈ। ਧੁੱਪ ਤੇਜ਼ ਹੈ ਪਰ ਕੋਈ ਪਰਵਾਹ ਨਹੀਂ, ਵਧੀਆ ਲੱਗ ਰਿਹਾ। ਇੱਥੇ ਵੇਖੋ ਇਹ ਡਿਉਢੀ ਸਾਹਿਬ ਪੁਰਾਣੀ, ਇਹਦੀ ਆਪਣੀ ਵੱਖਰੀ ਦਿੱਖ ਹੈ।
ਧੰਨ ਧੰਨ ਮਾਤਾ ਗੁਜਰੀ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।